ਜਿਸ ਦੀ ਫੋਟੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਹੈ ਫੈਜ਼ਲ ਹੰਸ ਜੱਟ, ਜੋ ਕਿ ਪਾਕਿਸਤਾਨ ਦੇ ਗੁਜਰਾਤ 'ਚ ਕੱਲ ਇਸ ਦਾ ਐਨਕਾਊਂਟਰ ਹੋਇਆ। ਕੋਈ ਲੋਕੀ ਕਹਿ ਰਿਹਾ ਕਿ ਇਹ ਇੰਡੀਆ ਦੇ ਗੁਜਰਾਤ 'ਚ ਹੋਇਆ, ਇੰਡੀਆ ਦੇ ਗੁਜਰਾਤ ਵਾਲੇ 'ਚ ਨਹੀਂ ਹੋਇਆ, ਇਹ ਪਾਕਿਸਤਾਨ 'ਚ ਜਿਹੜਾ ਗੁਜਰਾਤ ਆ ਉੱਥੇ ਇਸ ਦਾ ਕੱਲ ਐਨਕਾਊਂਟਰ ਹੋਇਆ। ਇਹ ਬੰਦਾ ਉਹ ਸੀ ਜਿਹੜਾ ਕਹਿੰਦੇ ਆ ਕਿ ਉੱਥੇ ਡਰੱਗਸ ਬਹੁਤ ਵੇਚਦਾ ਸੀ, ਇਹਨਾਂ ਦੀ ਕਈ ਥਾਵਾਂ ਤੇ ਸੈਟਿੰਗ ਸੀ ਤੇ ਇਸ ਦਾ ਡੇਰਾ ਸੀ ਹੰਜ ਦੇ ਵਿੱਚ, ਜਿੱਥੇ ਕਿ ਇੱਕ ਵਾਰੀ ਪੁਲਿਸ ਨੇ ਰੇਡ ਮਾਰੀ ਤੇ ਉੱਥੇ ਇਹ ਮੌਜੂਦ ਸੀ ਤੇ ਇਹਨੇ ਅੱਗੋਂ ਫਾਇਰਿੰਗ ਕੀਤੀ ਤੇ ਪੁਲਿਸ ਦੇ ਕਿਸੇ ਨੌਜਵਾਨ ਨੂੰ ਲੱਗੀ ਸੀ ਤੇ ਜਿਸ ਤੋਂ ਬਾਅਦ ਉੱਥੋਂ ਇਹ ਫਰਾਰ ਹੋ ਗਿਆ ਸੀ। ਤੇ ਉੱਥੋਂ ਫਰਾਰ ਹੋਣ ਤੋਂ ਬਾਅਦ ਜਦੋਂ ਇਹ ਵਾਪਸ ਆਇਆ ਤੇ ਇਹਨੇ ਪੁਲਿਸ ਨੂੰ ਲਲਕਾਰਿਆ ਕਿ ਤੁਸੀਂ ਮੇਰਾ ਕੁਝ ਨਹੀਂ ਵਿਗਾੜ ਸਕਦੇ। ਜਿਸ ਤੋਂ ਬਾਅਦ ਫਿਰ ਪੁਲਿਸ ਵਾਲਿਆਂ ਨੇ ਇਹਦੇ ਦੇ ਡੇਰੇ ਤੇ ਰੇਡ ਮਾਰੀ ਤੇ ਇੱਥੇ ਉਹ ਮੌਜੂਦ ਸੀ ਉਦੋਂ, ਤੇ ਉੱਥੇ ਇਹਦੇ ਕੋਲ ਬਹੁਤ ਅਸਲਾ ਸੀ, ਨਾਲ ਇਹਦਾ ਚਾਚਾ ਵੀ ਦੱਸਿਆ ਜਾ ਰਿਹਾ ਹੈ। ਇਹ ਦੋ ਜਾਣੇ ਸੀ ਤੇ ਉਧਰ ਪੁਲਿਸ ਵਾਲੇ ਬਹੁਤ ਜਾਣੇ ਸੀ, ਦੋਨਾਂ ਵਿੱਚ ਫਾਇਰਿੰਗ ਕਹਿੰਦੇ ਅਠਾਰਾਂ ਘੰਟੇ ਚੱਲੀ। ਤੇ ਇਸ ਦੀ ਇੱਕ ਹੀ ਗੱਲ ਵਾਇਰਲ ਹੋ ਰਹੀ ਹੈ ਫੈਜ਼ਲ ਹੰਸ ਜੱਟ ਦੀ ਕਿ ਜੇਕਰ ਮੈਂ ਭੱਜ ਗਿਆ ਤੇ ਮੈਨੂੰ ਜੱਟ ਨਾ ਕਿਹੋ। ਦੱਸਿਆ ਜਾ ਰਿਹਾ ਕਿ ਇਸ ਫੈਜ਼ਲ ਜੱਟ ਦਾ ਮੇਨ ਕੰਮ ਸੀ ਉੱਥੇ ਨਸ਼ਾ ਵੇਚਣਾ ਪਾਕਿਸਤਾਨ 'ਚ, ਤੇ ਪਹਿਲਾਂ ਵੀ ਇਹਦੇ ਤੇ ਬਹੁਤ ਪਰਚੇ ਤੇ ਬਹੁਤ ਕੁਝ ਹੋਇਆ ਸੀ ਤੇ ਉੱਥੋਂ ਇਹ ਸੈਟਿੰਗ ਕਰਕੇ ਨਿਕਲ ਆਉਂਦਾ ਸੀ। ਇਸ ਦੀ ਵੱਡੇ ਵੱਡੇ ਬੰਦੇ ਨਾਲ ਸੈਟਿੰਗ ਸੀ ਤੇ ਜ਼ਿਆਦਾ ਦਿਨ ਅੰਦਰ ਰਹਿੰਦਾ ਨਹੀਂ ਸੀ, ਤੇ ਜਿਸ ਤੋਂ ਬਾਅਦ ਪੁਲਿਸ ਨੇ ਅੱਕ ਕੇ ਇਸ ਦਾ ਐਨਕਾਊਂਟਰ ਕੀਤਾ ਗਿਆ ਹੈ। ਤੇ ਜਦੋਂ ਦੋਨਾਂ ਤਰਫਾਂ ਤੋਂ ਗੋਲੀਬਾਰੀ ਹੋ ਰਹੀ ਸੀ ਤੇ ਦੇਖੋ ਫੈਜ਼ਲ ਜੱਟ ਜਿੱਥੇ ਰਹਿ ਰਿਹਾ ਸੀ, ਜਿੱਥੇ ਉਹ ਫਾਇਰਿੰਗ ਕਰ ਰਿਹਾ ਸੀ, ਉੱਥੇ ਦੀ ਛੱਤ ਵਿੱਚ ਛੱਲੀ ਬਣਾ ਦਿੱਤੀ ਗਈ ਹੈ। ਤੇ ਨਾਲ ਹੀ ਆਰਮੀ ਨੂੰ ਵੇਖੋ ਕਿੰਨੇ ਹੈਲੀਕਾਪਟਰ ਤੇ ਹੋਰ ਵੀ ਕਈ ਚੀਜ਼ਾਂ ਦੀ ਲੋੜ ਪਈ ਦੋ ਬੰਦਿਆਂ ਦਾ ਐਨਕਾਊਂਟਰ ਕਰਨ ਲਈ। ਫੈਜ਼ਲ ਜੱਟ ਕਹਿੰਦੇ ਬਹੁਤ ਜਿਗਰੇ ਵਾਲਾ ਸੀ, ਜਿਸ ਕਰਕੇ ਉਸਨੇ ਗੱਲ ਕਹੀ ਸੀ ਕਿ ਜੇਕਰ ਮੈਂ ਇੱਥੋਂ ਭੱਜ ਗਿਆ ਤੇ ਮੈਨੂੰ ਜੱਟ ਨਾ ਕਿਹੋ। ਕਹਿੰਦੇ ਆ ਕਿ ਜਿਗਰੇ ਵਾਲਾ ਵੀ ਬੰਦਾ ਕੋਈ ਕੋਈ ਹੁੰਦਾ ਤੇ ਇਹ ਜਿਗਰੇ ਵਾਲਾ ਜੱਟ ਸੀ ਜੋ ਕਿ ਫੈਜ਼ਲ ਜੱਟ ਹੈ। ਇਹ ਪੰਜਾਬ ਦੀ ਘਟਨਾ ਨਹੀਂ ਕਿ ਬਹੁਤ ਜ਼ਿਆਦਾ ਕਹਿ ਰਿਹਾ ਕਿ ਪੰਜਾਬ ਇੰਡੀਆ ਵਾਲੇ ਪੰਜਾਬ ਦੀ ਘਟਨਾ ਹੈ, ਨਹੀਂ, ਇਹ ਪਾਕਿਸਤਾਨ ਦੀ ਘਟਨਾ ਜੋ ਕਿ ਪਿਛਲੇ ਦਿਨੀ ਬੀਤੀ ਗਈ ਹੈ। ਬਾਕੀ ਤੁਸੀਂ ਫੈਜ਼ਲ ਜੱਟ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ।